ਹੋ ਸਕੇ ਇਹਨਾਂ ਅੱਤਵਾਦ ਦੇ ਖਿਲਾਫ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸੋ ਅੱਜ ਪਹਿਲਗਾਮ ਵਿਖੇ ਜੋ ਕਿ ਦਰਦਨਾਕ ਹਾਦਸਾ ਹੋਇਆ ਸੀ, ਅਟੈਕ ਕੀਤਾ ਗਿਆ ਸੀਗਾ ਅੱਤਵਾਦੀਆਂ ਵੱਲੋਂ, ਉਹਨਾਂ ਦੇ ਲਈ ਰੋਸ ਮਾਰਚ ਜੋ ਕਿ ਅੱਜ ਕੱਢਿਆ ਜਾ ਰਿਹਾ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਮਾਰਸ਼ਲ ਨਿਊਜ਼ ਤੇ ਆਮ ਆਦਮੀ ਪਾਰਟੀ ਵੱਲੋਂ।
ਪਾਕਿਸਤਾਨ।
ਜੋ ਕਿ ਬੜਾ ਹੀ ਦਰਦਨਾਕ ਤਰੀਕੇ ਨਾਲ ਸੈਲਾਨੀਆਂ ਨੂੰ ਮੌਤ ਦੀ ਘਾਟ ਉਤਾਰਿਆ ਗਿਆ ਸੀਗਾ। ਤੁਸੀਂ ਦੇਖ, ਜਾਤ ਪਾਤ ਪੁੱਛ ਕੇ, ਨਾਮ ਪੁੱਛ ਕੇ ਜੋ ਕਿ ਟੈਰਰਿਸਟ ਵੱਲੋਂ ਇਹ ਅਟੈਕ ਕੀਤਾ ਗਿਆ ਸੀਗਾ, ਜਿੱਥੇ ਕਿ ਵੱਡੀ ਗਿਣਤੀ ਵਿੱਚ ਸੈਲਾਨੀਆਂ ਦਾ ਜੋ ਕਿ ਕਤਲੇਆਮ ਹੋਇਆ ਸੀ ਸ਼ਰੇਆਮ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਅੱਜ ਕੁਰਾਲੀ ਵਿਖੇ ਜੋ ਕਿ ਇਹ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਗੱਲਬਾਤ ਵੀ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਅੱਜ ਦੇ ਇਸ ਕੈਂਡਲ ਮਾਰਚ ਦੇ ਬਾਰੇ।
भारत माता की जय।
जो हमसे टकराएगा,
चूर चूर हो जाएगा। जो हमसे टकराएगा, चूर चूर हो जाएगा। जो हमसे टकराएगा, चूर चूर हो जाएगा।
देश के गद्दारों को
गोली मारो साले को।
देश के
ਜਿੱਥੇ ਕਿ ਸ਼ਹਿਰ ਦੇ ਮੋਹਤਬਰ ਵੱਲੋਂ ਅੱਜ ਇਹ ਕੈਂਡਲ ਮਾਰਚ ਤੇ ਯੁਵਾ ਮੰਡਲ ਵੱਲੋਂ ਇਹ ਯੁਵਾ ਕੈਂਡਲ ਮਾਰਚ ਕੱਢਿਆ ਜਾ ਰਿਹਾ। ਇੱਥੇ ਕਿ ਸ਼ਹਿਰ ਦੇ ਮੋਹਤਬਰ ਬਹਾਦਰ ਸਿੰਘ ਓਕੇ, ਪ੍ਰਦੀਪ ਅਰੋੜਾ,
माता की, भारत माता की। जो हमसे टकराएगा।
ਨੰਦੀਪਾਲ ਬੰਸਲ, ਅਸ਼ਵਨੀ ਸ਼ਰਮਾ ਜੀ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਸ਼ਹਿਰ ਦਾ ਯੂਥ ਜਿੱਥੇ ਕਿ ਇਕੱਤਰਿਤ ਹੋਇਆ ਹੋਇਆ। ਇਹ ਲਾਈਵ ਤਸਵੀਰਾਂ ਸੇ ਕੈਂਡਲ ਮਾਰਚ।
ਹਿੰਦੁਸਤਾਨ! भारत माता की, भारत ਮਾਤਾ ਕੀ।
ਸਮੂਹਿਕ ਜੋ ਕਿ ਇਹ ਕੈਂਡਲ ਮਾਰਚ, ਜਿੱਥੇ ਕਿ ਰਾਜਨੀਤੀ ਨੂੰ ਛੱਡ ਕੇ
देश के गद्दारों को गोली मारो सालों को, देश के गद्दारों को गोली मारो सालों को।
ਜਿੱਥੇ ਕਿ ਰਾਜਨੀਤੀ ਨੂੰ ਛੱਡ ਕੇ ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਹੈ।
हमसे टकराएगा, चूर चूर हो जाएगा। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਅਮਿਤ ਖੁੱਲਰ ਜੀ।
ਮੁਰਦਾਬਾਦ! देश के गद्दारों को गोली मारो सालों को। भारत
ਅਮਿਤ ਖੁੱਲਰ।
भारत माता की जय! भारत माता की जय! ਕੌਣ ਬੋਲੇ?
देश के गद्दारों को।
साले को। हिंदुस्तान जिंदाबाद। पाकिस्तान मुर्दाबाद। हिंदुस्तान जिंदाबाद। पाकिस्तान मुर्दाबाद।
ਥੋੜਾ ਜੀ ਲਾਈਏ ਜੀ, ਚਲੋ।
ਪਹਿਲਾਂ ਬਾਹਰ ਵੀ
ਹੋਇਆ ਹੈ, ਕੀ ਕਹੋਗੇ? ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੈ, ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਪਹੁੰਚੀ ਹੈ ਜੀ।
ਪਹਿਲਗਾਮ ਦੇ ਅੰਦਰ, ਹਾਂਜੀ, ਜਿਹੜਾ ਇਹ ਕਤਲੇਆਮ ਹੋਇਆ ਮਾਸੂਮਾਂ ਦਾ, ਬਿਲਕੁਲ ਮਾਸੂਮ ਲੋਕ, ਕਈ ਤਾਂ ਨਵੇਂ ਵਿਆਹੇ ਜੋੜੇ ਔਰ ਉਹਨਾਂ ਸੁਹਾਗਣਾਂ ਦਾ ਉੱਤੇ ਚੂੜਾ। ਜਿਸ ਬੰਦੇ ਨੇ ਵੀ ਟੀਵੀ ਦੇ ਉੱਤੇ ਬੈਠ ਕੇ ਉਹ ਖਬਰਾਂ ਸੁਣੀਆਂ ਜਾਂ ਉਸ ਨੂੰ ਦੇਖਿਆ, ਮੇਰਾ ਖਿਆਲ ਹੈ ਕੋਈ ਵੀ ਘਰ ਇਹੋ ਜਿਹਾ ਨਹੀਂ ਸੀ ਜਿਹੜਾ ਰੋਇਆ ਨਾ ਹੋਵੇ, ਜਿਹਦੇ ਹੰਝੂ ਗਿਰੇ ਨਾ ਹੋਣ। ਮੈਂ ਕਹਿਣਾ ਅਗਰ ਪਾਕਿਸਤਾਨ ਨੂੰ ਇੰਨੇ ਸ਼ੌਕ ਸੀ ਤਾਂ ਸਾਡੇ ਹਥਿਆਰਬੰਦ ਜਿਹੜੇ ਸੈਨਿਕ ਹੈ, ਉਹਨਾਂ ਨਾਲ ਕਦੇ ਵੀ ਉਹ ਪੰਗਾ ਲੈ ਲਵੇ, ਪਰ ਮਾਸੂਮਾਂ ਨੂੰ ਮਾਰਨਾ ਤਾਂ ਇੱਕ ਕਾਇਰਤਾ, ਇਹ ਤੋਂ ਵੱਡੀ ਕਾਇਰਤਾ ਨਹੀਂ ਹੋ ਸਕਦੀ। ਤੇ ਉਹਨਾਂ ਨੇ ਪਹਿਲਾਂ ਚਿੱਠੀ ਸਿੰਘਪੁਰਾ ਦੇ ਅੰਦਰ ਇਸੇ ਤਰ੍ਹਾਂ 25 ਸਿੱਖਾਂ ਦਾ ਕਤਲ ਕੀਤਾ ਸੀ। ਹੁਣ ਉਹਨਾਂ ਨੇ ਇਸ ਤਰ੍ਹਾਂ ਹੀ ਪਹਿਲਗਾਮ ਦੇ ਅੰਦਰ ਲੋਕਾਂ ਨੂੰ ਮਾਰਿਆ। ਇਸ ਤਰ੍ਹਾਂ ਹੀ ਉਹਨਾਂ ਨੇ ਪੱਛਮੀ ਬੰਗਾਲ ਦੇ ਅੰਦਰ, ਬੰਗਲਾਦੇਸ਼ ਦੇ ਅੰਦਰ, ਪਾਕਿਸਤਾਨ ਦੇ ਅੰਦਰ, ਅਫਗਾਨਿਸਤਾਨ ਦੇ ਅੰਦਰ ਐਡਾ ਬੜਾ ਧਰਤੀ ਤੇ ਉਹ ਪਾਪ ਕਰ ਰਹੇ ਹੈ, ਜਿਹਦਾ ਕੋਈ ਬਹੁਤ ਬੜੀ ਹੱਦ ਦੀ ਗੱਲ ਹੈ ਕਿ ਇੰਨਾ ਜਿਹੜਾ ਸਾਡਾ ਦੇਸ਼ ਹੈ, ਉਹ ਬਹੁਤ ਸ਼ਰੀਫੀ ਨਾਲ ਜੀਣਾ ਚਾਹੁੰਦਾ, ਉਹਨੂੰ ਜੀਣ ਨਹੀਂ ਦਿੱਤਾ ਜਾ ਰਿਹਾ। ਅਸੀਂ ਇਹੋ ਅਪੀਲ ਕਰਨੀ ਹੈ ਕੇਂਦਰ ਸਰਕਾਰ ਨੂੰ ਕਿ ਜਾਂ ਤਾਂ ਆਪਣੇ ਉਹ ਅਸਤੀਫਾ ਦੇ ਦੇਣ ਆਪਣੀਆਂ ਪ੍ਰਧਾਨ ਮੰਤਰੀਆਂ ਤੋਂ, ਗ੍ਰਹਿ ਮੰਤਰੀਆਂ ਤੋਂ, ਜਾਂ ਫਿਰ ਉਸ ਪਾਕਿਸਤਾਨ ਨੂੰ ਉਹਦਾ ਜਿਹੜਾ ਮਜ਼ਾ ਉਹ ਚਖਾ ਦੇਣ, ਜਿਨ੍ਹਾਂ ਨੇ ਐਡਾ ਬੜਾ ਧਰੋਹ ਕੀਤਾ, ਐਡਾ ਬੜਾ ਪਾਪ ਕੀਤਾ, ਛੋਟੇ ਛੋਟੇ ਮਾਸੂਮ ਬੱਚਿਆਂ ਨੂੰ ਅਨਾਥ ਕੀਤਾ, ਉਹਨਾਂ ਨੂੰ ਸਜ਼ਾ ਦੇਣ।
ਪਾਕਿਸਤਾਨ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਹੈ ਕਿ ਸਾਡੇ ਇਸ ਦੇ ਵਿੱਚ ਕੋਈ ਹੱਥ ਨਹੀਂ ਹੈ, ਭਾਰਤ ਸਰਕਾਰ ਇਸ ਦੀ ਜਾਂਚ ਕਰਾਵੇ, ਭਾਵੇਂ ਕਿਤੋਂ ਵੀ ਜਾਂਚ ਹੋ ਲਵੇ।
ਮੈਂ ਕਹਿਣਾ ਵੀ ਆਪਣੇ ਦੇਸ਼ ਦੇ ਅੰਦਰ ਜਿਸ ਟਾਈਮ ਇੱਕ ਆਈਈਡੀ ਬੰਬਾਂ ਦੇ ਨਾਲ 39 ਸਾਡੇ ਜਵਾਨਾਂ ਦਾ ਕਤਲ ਹੋਇਆ ਸੀ, ਉਦੋਂ ਵੀ ਕੁਝ ਲੋਕਾਂ ਨੇ ਇਹ ਕਿਹਾ ਸੀ ਕਿ ਉਹ ਤਾਂ ਇਹਨਾਂ ਨੇ ਆਪੇ ਮਾਰਤੇ। ਹੁਣ ਵੀ ਕਈ ਇਦਾਂ ਦੇ ਪਾਕਿਸਤਾਨ ਦੇ ਲੋਕ ਇਦਾਂ ਕਹਿਣਾ ਚਾਹੁੰਦੇ ਆ। ਕਦੇ ਕੋਈ ਵੀ ਸਰਕਾਰ ਕੋਈ ਵੀ ਆਪਣੇ ਬੰਦਿਆਂ ਨੂੰ ਕਦੇ ਵੀ ਮਾਰ ਨਹੀਂ ਸਕਦਾ ਇਸ ਤਰ੍ਹਾਂ। ਇਹ ਉਹਨਾਂ ਦੀਆਂ ਗਲਤ ਗੱਲਾਂ ਹੈਗੀਆਂ, ਜਿਹੜਾ ਉਹ ਬਿਲਕੁਲ ਅੱਜ ਦੇ ਨਹੀਂ, ਬਹੁਤ ਦੇਰ ਤੋਂ, 1947 ਤੋਂ ਹੀ ਉਹ ਸਾਡੇ ਦੇਸ਼ ਦੇ ਵਿੱਚ ਅਫਰਾ ਤਫਰੀ ਮਚਾਉਣੀ ਚਾਹੁੰਦੇ ਆ। ਉਹ ਸਾਡੇ ਦੇਸ਼ ਨੂੰ ਨਸ਼ਿਆਂ 'ਚ ਉਹਨਾਂ ਨੇ ਗਰਕ ਕਰਤਾ, ਸਾਡੀ ਜਵਾਨੀ ਰੋਲ ਕੇ ਸਿੱਟਤੀ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਲੇਕਿਨ ਹੁਣ ਉਹ ਸਮਾਂ ਆ ਗਿਆ, ਮੇਰਾ ਖਿਆਲ ਹੈ ਕਿ ਲੋਕਾਂ ਦੀ ਜਿਹੜੀ ਸਹਿਣਸ਼ੀਲਤਾ ਉਹ ਖਤਮ ਹੋ ਚੁੱਕੀ ਹੈ।
ਓਕੇ ਸਾਹਿਬ, ਕੀ ਕਹੋਗੇ? ਬੜਾ ਕਹਿ ਲਈਏ ਦਿਲ ਨੂੰ ਦਹਿਲਾਉਣ ਵਾਲਾ, ਮਨੁੱਖਤਾ ਨੂੰ ਸ਼ਰਮਸਾਰ ਕਰਨੇ ਵਾਲਾ ਜਿਹੜਾ ਇਹ ਅਟੈਕ ਹੋਇਆ ਹੈ, ਕੀ ਕਹੋਗੇ ਜੀ?
ਇਹ ਜਿਹੜਾ ਸਾਡੇ ਦੇਸ਼ ਦੇ ਵਿੱਚ ਪਹਿਲਗਾਮ ਦੇ ਵਿੱਚ ਐਡਾ ਇਹ ਜਿਹੜਾ ਦਰਿੰਦਗੀ ਭਰਿਆ ਕਾਰਨਾਮਾ ਉਹਨਾਂ ਸ਼ੈਤਾਨ ਬੰਦਿਆਂ ਨੇ, ਦਹਿਸ਼ਤਗਰਦਾਂ ਨੇ ਕੀਤਾ, ਇਹ ਬਹੁਤ ਹੀ ਦੇਸ਼ ਦਾ ਹਿਰਦਾ ਵਲੋਧਰਨ ਵਾਲੀ ਗੱਲ ਹੈ। ਉਹਨਾਂ ਨੇ ਇੱਕ ਹੈਵਾਨੀਅਤ ਭਰਿਆ ਜਿਹੜਾ ਇਹ ਕਾਰਨਾਮਾ ਕਰਿਆ, ਇਸ ਨੂੰ ਸਾਡਾ ਦੇਸ਼ ਕਦੇ ਵੀ ਬਖਸ਼ੇਗਾ ਨਹੀਂ। ਔਰ ਜਿਹੜੀਆਂ ਮਾਸੂਮ ਜਿੰਦਾਂ ਔਰ ਸਾਡੇ ਨੌਜਵਾਨ ਜਿਹੜੇ ਨਵੇਂ ਵਿਆਹੇ ਜੋੜੇ ਉੱਥੇ ਘੁੰਮਣ ਫਿਰਨ ਲਈ ਗਏ ਸਨ, ਉਹਨਾਂ ਦੇ ਪਤੀਆਂ ਨੂੰ ਇਹ ਕਹਿ ਕੇ, ਇੱਕ ਧਰਮ ਦੇ ਨਾਮ ਤੇ ਕਹਿ ਕੇ ਕਿ ਤੁਸੀਂ ਕਿਹੜੇ ਧਰਮ ਨੂੰ ਬਿਲੋਂਗ ਕਰਦੇ ਆ, ਇਹ ਇਸ ਦੇ ਵੱਧ ਜਿਹੜੀ ਦਰਿੰਦਗੀ ਹੈ ਹੋਰ ਕੀ ਹੋਊਗੀ, ਉਹਨਾਂ ਨੇ ਇਹ ਕਹਿ ਕੇ ਗੋਲੀਆਂ ਮਾਰੀਆਂ। ਔਰ ਅਸੀਂ ਤਾਂ ਇਹੀ ਕਹਾਂਗੇ ਕਿ ਸਾਡਾ ਜਿਹੜਾ ਦੇਸ਼ ਹੈ ਉਹ ਸਾਰਾ ਇਕਮੁੱਠ ਹੈ ਔਰ ਅਸੀਂ ਸਾਰੇ ਦੇਸ਼ ਵਾਸੀ ਇਹ ਜਿਹੜੀ ਬਹੁਤ ਹੀ ਨਹਾਇਤ ਘਟੀਆ ਜਿਹੜੀ ਇਹਨਾਂ ਨੇ ਹਰਕਤ ਕੀਤੀ ਹੈ, ਅਸੀਂ ਇਹਦੀ ਕਠੋਰ ਸ਼ਬਦਾਂ ਦੇ ਵਿੱਚ ਨਿੰਦਿਆ ਵੀ ਕਰਦੇ ਹਾਂ ਔਰ ਅਸੀਂ ਇਹ ਵੀ ਆਪਣੀ ਸੈਂਟਰ ਦੀ, ਕੇਂਦਰ ਦੀ ਸਰਕਾਰ ਤੋਂ ਉਮੀਦ ਕਰਦੇ ਹਾਂ ਕਿ ਇਸ ਗੱਲ ਦਾ ਜਿਹੜਾ ਬਦਲਾ ਜਾਂ ਬਦਲੇ ਦੀ ਭਾਵਨਾ ਨਾਲ ਉਹਨਾਂ ਜਿਹੜੇ ਦਹਿਸ਼ਤਗਰਦ, ਦਹਿਸ਼ਤ ਪਸੰਦ ਲੋਕ ਹੈ, ਉਹਨਾਂ ਨੂੰ ਉਹ ਬਖਸ਼ਣਗੇ ਨਹੀਂ। ਸਾਨੂੰ ਉਮੀਦ ਹੈ ਕਿ ਉਹਨਾਂ ਦੇ ਖਿਲਾਫ ਜੋ ਵੀ ਕਾਰਵਾਈ ਹੈ ਸਾਡਾ ਦੇਸ਼ ਜ਼ਰੂਰ ਕਰੂਗਾ। ਅਸੀਂ ਤਾਂ ਅੱਜ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਅੱਜ ਉਹਨਾਂ ਦੇ ਯਾਦ ਦੇ ਵਿੱਚ ਇੱਥੇ ਕੈਂਡਲ ਮਾਰਚ ਕੱਢ ਕੇ ਇੱਥੇ ਪਹੁੰਚੇ ਹਾਂ। ਅਸੀਂ ਉਹਨਾਂ ਨੂੰ ਆਪਣੇ ਨਤਮਸਤਕ ਹੁੰਦੇ ਅਸੀਂ ਆਪਣਾ ਸੀਸ ਉਹਨਾਂ ਦੇ ਚਰਨਾਂ 'ਚ ਝੁਕਾਉਂਦੇ ਹਾਂ, ਜਿਹੜੇ ਦੇਸ਼ ਦੇ ਲਈ ਐਡੀ ਵੱਡੀ ਸਾਡੇ ਲਈ ਕੁਰਬਾਨੀ ਦੇ ਗਏ।
ਕੀ ਕਹੋਗੇ ਜੀ, ਕੇਂਦਰ ਸਰਕਾਰ ਵੱਲੋਂ ਕੁਝ ਫੈਸਲੇ ਲਏ ਗਏ ਆ, ਕਈ ਵੱਡੇ ਸਮਝੌਤੇ ਰੱਦ ਕੀਤੇ ਗਏ ਆ, ਲੱਗਦਾ ਹੈ ਕਿ ਇਹਨਾਂ ਦੇ ਨਾਲ ਜਿਹੜੇ ਉਹ ਜ਼ਖਮ ਭਰੇ ਜਾਣਗੇ ਜਾਂ ਫਿਰ ਹੋਰ ਕੋਈ ਵੱਡਾ ਐਕਸ਼ਨ ਹੈ ਜਿਹੜਾ ਕੇਂਦਰ ਸਰਕਾਰ ਨੂੰ ਜਾਂ ਦੇਸ਼ ਦੀ ਸਰਕਾਰ ਨੂੰ ਕਰਨਾ ਚਾਹੀਦਾ?
ਦੇਖੋ ਜੀ, ਜਿਹੜੀ ਇਹ ਸੈਂਟਰ ਦੀ ਸਰਕਾਰ ਹੁੰਦੀ ਹੈ, ਇੱਕ ਸਾਡੇ ਦੇਸ਼ ਦੀ ਬਹੁਤ ਵੱਡੀ ਪੰਚਾਇਤ ਹੈ। ਉਹਨਾਂ ਨੂੰ ਸਾਰਾ ਦੇਸ਼, ਇੱਥੇ ਕੋਈ ਰਾਜਨੀਤਿਕ ਕੋਈ ਗੱਲ ਨਹੀਂ ਹੈਗੀ ਇਸ ਮੁੱਦੇ ਤੇ, ਔਰ ਉਹਨਾਂ ਨੂੰ ਸਾਡੇ ਦੇਸ਼ ਦੇ ਇੱਕ ਆਮ ਨਾਗਰਿਕ ਦੇ ਹੱਕ ਦੇ ਵਿੱਚ ਜੋ ਵੀ ਫੈਸਲਾ ਲੈਣਾ ਉਹ ਬਿਹਤਰ ਹੀ ਲੈਣਗੇ। ਸਾਨੂੰ ਉਮੀਦ ਹੈ ਕਿ ਜਿਹੜੇ ਦਹਿਸ਼ਤ ਪਸੰਦ ਲੋਕ ਹੈ, ਇਹਨਾਂ ਦਾ ਜੋ ਅੱਗੇ ਆਉਣ ਵਾਲਾ ਸਮਾਂ, ਉਹਨਾਂ ਨੂੰ ਨਕੇਲ ਪਾਉਣ, ਅਸੀਂ ਤਾਂ ਸਾਡੀ ਤਾਂ ਬੇਨਤੀ ਹੈ।
ਅਰੋੜਾ ਸਾਹਿਬ ਵੱਲੋਂ ਵੀ ਜਿਹੜਾ ਅਸਤੀਫਿਆਂ ਦੀ ਮੰਗ ਕੀਤੀ ਗਈ ਹੈ, ਲੱਗਦਾ ਹੈ ਕਿ ਕੋਈ ਕੁਤਾਹੀ ਹੋਈ ਹੈ? ਕਿਉਂਕਿ ਲੋਕਾਂ ਵੱਲੋਂ ਕਿਹਾ ਗਿਆ ਹੈ ਕਿ 2000 ਦੇ ਕਰੀਬ ਸੈਲਾਨੀ ਉੱਥੇ ਪਹੁੰਚਦੇ ਆ ਹਰ ਦਿਨ ਤੇ ਉੱਥੇ ਕੋਈ ਸੁਰੱਖਿਆ ਮੁਲਾਜ਼ਮ ਨਹੀਂ ਸੀ।
ਦੇਖੋ ਜੀ, ਜੇ ਐਦਾਂ ਦੀ ਗੱਲ ਹੈਗੀ ਹੈ ਕਿ ਉੱਥੇ ਸੁਰੱਖਿਆ ਮੁਲਾਜ਼ਮ ਨਹੀਂ ਸਨ, ਪਰ ਇਹ ਸਾਡੀ ਅਣਗਹਿਲੀ ਤਾਂ ਕਿਤੇ ਨਾ ਕਿਤੇ ਜ਼ਰੂਰ ਝਲਕਦੀ ਹੈ ਜੀ, ਇਹ ਹੋਣੀ ਨਹੀਂ ਚਾਹੀਦੀ।
ਠੀਕ ਹੈ। ਠੀਕ ਹੈ ਜੀ। ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਤੇ ਮਨੁੱਖਤਾ ਹੈ ਜਿਹੜੀ ਸ਼ਰਮਸਾਰ ਹੋਈ ਹੈ ਜੀ। ਇੱਧਰ ਦੇਖੋ ਜੀ।
ਇਹ ਬਹੁਤ ਹੀ ਘਿਨਾਉਣਾ ਜਿਹੜਾ ਹੋਇਆ ਪਹਿਲਗਾਮ ਦੇ ਵਿੱਚ, ਬਹੁਤ ਹੀ ਮੰਦਭਾਗੀ ਹੋਇਆ। ਮੈਂ ਸੈਂਟਰ ਗਵਰਨਮੈਂਟ ਤੇ ਇਹੀ ਉਮੀਦ ਰੱਖਦਾ ਕਿ ਜਿੱਥੇ ਜਿੱਥੇ ਸਾਡੀ ਵੀ ਜੇ ਜ਼ਰੂਰਤ ਹੈ ਸਰਹੱਦ ਦੇ ਉੱਪਰ, ਅਸੀਂ ਵੀ ਜਾਣ ਨੂੰ ਤਿਆਰ ਹੈ, ਸਾਰੀ ਪਾਰਟੀ ਦੇ ਵਰਕਰ ਵੀ, ਔਰ ਸਾਰਾ ਹਿੰਦੁਸਤਾਨ ਅੱਜ ਇੱਕ ਮੁੱਠ ਹੈ। ਸੈਂਟਰ ਗਵਰਨਮੈਂਟ ਨੂੰ ਇਹੀ ਅਪੀਲ ਹੈ ਕਿ ਆਪਣੇ ਉਹ ਸਖਤ ਤੇ ਸਖਤ ਫੈਸਲੇ ਲੈ ਕੇ ਜਿੱਥੇ ਵੀ ਸਾਡੇ ਹਿੰਦੁਸਤਾਨ ਦੇ ਵਿੱਚ ਉਗਰਵਾਦੀਆਂ ਦੇ ਬੰਕਰ ਹੈ, ਉਹਨਾਂ ਨੂੰ ਨਸ਼ਟ ਕਰੇ ਔਰ ਜਿਹੜੀ ਇਹੋ ਜਿਹੀ ਘਟਨਾ ਹੋਈ ਹੈ, ਅੱਗੇ ਨੂੰ ਇਹ ਘਟਨਾ ਨਾ ਹੋਵੇ ਮੰਦਭਾਗੀ। ਮੈਂ ਆਪਣੀ ਸਮੁੱਚੀ ਟੀਮ ਕੰਨੀ ਤੇ, ਆਮ ਆਦਮੀ ਪਾਰਟੀ ਦੀ ਟੀਮ ਕੰਨੀ ਤੇ ਸਾਰੇ ਹੀ ਜਿਹੜੇ ਸਾਡੇ ਵੀਰ ਗਤੀ ਨੂੰ ਭਰਾ ਹੋਏ ਹੈ, ਸ਼ਹਾਦਤ ਹੋਈ ਹੈ, ਅਸੀਂ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਦੇ ਹਾਂ ਔਰ ਵਾਹਿਗੁਰੂ ਦੇ ਅੱਗੇ ਬੇਨਤੀ ਕਰਦੇ ਹਾਂ ਉਹਨਾਂ ਦੇ ਪਰਿਵਾਰਾਂ ਨੂੰ ਇਹ ਸਹਿਣ ਸ਼ਕਤੀ ਦੇਵੇ। ਔਰ ਸਾਡੀ ਸਰਕਾਰ ਜਿਹੜੀ ਸੈਂਟਰ ਗੌਰਮੈਂਟ ਹੈ, ਉਹ ਬੀਜੇਪੀ ਦੀ ਸਰਕਾਰ ਹੈ। ਬੀਜੇਪੀ ਦੀ ਸਰਕਾਰ ਹਿੰਦੂਆਂ ਵਾਸਤੇ ਕਹਿੰਦੀ ਅਸੀਂ ਬਹੁਤ ਬੜਾ ਕੰਮ ਕਰ ਰਹੇ ਹਾਂ, ਪਰ ਸਾਨੂੰ ਨਹੀਂ ਸਮਝ ਆਉਂਦੀ ਵੀ ਇਹ ਐਡਾ ਬੜਾ ਜਿਹੜਾ ਪਹਿਲਗਾਮ ਦੇ ਵਿੱਚ ਕਾਂਡ ਹੋਇਆ, ਕਿਆ ਉੱਥੇ ਮਿਲਟਰੀ ਕਿਉਂ ਨਹੀਂ ਥੀ, ਜਾਂ ਉਹਨਾਂ ਦੀ ਕੋਈ ਕੁਤਾਹੀ ਹੈ ਸੈਂਟਰ ਗੌਰਮੈਂਟ ਦੀ ਜਾਂ ਸਟੇਟ ਗੌਰਮੈਂਟ ਦੀ, ਕੋਈ ਨਾ ਕੋਈ ਵਜ੍ਹਾ ਹੈ ਜਿਹਦੇ ਗੈਲ ਇਹ ਐਡਾ ਬੜਾ ਕਾਂਡ ਹੋਇਆ। ਮੈਂ ਉਮੀਦ ਕਰਦਾ ਵੀ ਅੱਗੇ ਨੂੰ ਇਹੋ ਜਿਹਾ ਕੋਈ ਨਾ ਹੋਵੇ ਔਰ ਪ੍ਰਭੂ ਦੇ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਜਿੰਨੇ ਵੀ ਭਰਾ ਗਏ ਹੈ, ਉਹਨਾਂ ਦੇ ਘਰਾਂ ਨੂੰ ਸੁੱਖ ਸ਼ਾਂਤੀ ਹੋਵੇ।
ਨੰਦੀ ਜੀ, ਲੱਗਦਾ ਹੈ ਕਿ ਕੋਈ ਸਖਤ ਜਿਹੜੇ ਸਟੈਂਡ ਲੈਣੇ ਚਾਹੀਦੇ ਆ ਹੋਰ ਗਵਰਨਮੈਂਟ ਨੂੰ, ਕਿਉਂਕਿ ਕਈ ਸਮਝੌਤੇ ਰੱਦ ਕੀਤੇ ਗਏ ਆ ਪਾਣੀਆਂ ਦੇ, ਜਾਂ ਇਹਨਾਂ ਪਾਣੀ ਬੰਦ ਕਰੇ ਨਾਲ ਹੀ ਪਾਕਿਸਤਾਨ ਨੂੰ ਜਿਹੜੀ ਅਕਲ ਆ ਜਾਵੇਗੀ?
ਨਹੀਂ, ਨਹੀਂ, ਜਿਹੜਾ ਪਾਣੀ ਬੰਦ ਕਰੇ ਜਾਂ ਅਸੀਂ ਚਾਰ ਪੰਜ ਸਮਝੌਤੇ ਸਾਡੀ ਸੈਂਟਰ ਗੌਰਮੈਂਟ ਨੇ ਕਰੇ ਹੈ, ਰੱਦ ਕਰੇ ਹੈ, ਉਹਦੇ ਗੈਲ ਇੰਨੀ ਛੇਤੀ ਨਹੀਂ ਉਹਨਾਂ ਨੂੰ ਇਫੈਕਟ ਪੈਣਾ ਕਿ ਪਾਣੀ ਦੇ ਲਾ ਰੋਕਣਾ ਇੱਕਦਮ ਨਹੀਂ ਪਾਣੀ ਨੇ ਰੁਕਣਾ, ਕਿ ਪਾਣੀ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ। ਉਹਦੇ ਵਾਸਤੇ ਬਾਂਧ ਚਾਹੀਦੇ, ਸਭ ਕੁਝ ਚਾਹੀਦਾ। ਉਹ ਕਿੰਨਾ ਟਾਈਮ ਲੱਗੂਗਾ? ਇਹ ਤਾਂ ਇੱਕ ਲੋਲੀਪੌਪ ਹੈ। ਮੈਂ ਤਾਂ ਇਹ ਸਮਝਦਾ ਵੀ ਇਹ ਸਰਕਾਰ ਨੂੰ ਜਿਹੜਾ ਸਾਡਾ ਇੱਕ ਕਸ਼ਮੀਰ ਦਾ ਹਿੱਸਾ ਪਾਕਿਸਤਾਨ ਨੇ ਦੱਬਿਆ ਹੋਇਆ ਜਾਂ ਚਾਈਨਾ ਨੇ ਦੱਬਿਆ, ਜਿਹਦੇ ਰਾਹੀਂ ਸਾਡੇ ਉਗਰਵਾਦੀ ਸਾਡੇ ਹਿੰਦੁਸਤਾਨ ਦੇ ਵਿੱਚ ਆਉਂਦੇ ਆ, ਉਹ ਹਿੱਸਾ ਸਾਡਾ ਲੈਣਾ ਚਾਹੀਦਾ, ਸਾਡਾ ਹੱਕ ਹੈ ਉਹਦੇ ਬਾਅਦ। ਤੇ ਸੈਂਟਰ ਗੌਰਮੈਂਟ ਦੇ ਉੱਪਰ ਪੂਰੀ ਤਾਕਤ ਹੈ, ਉਹਨਾਂ ਕੋਲ ਪੂਰੀ ਮਿਲਟਰੀ ਹੈ। ਅੱਜ ਸਾਡੇ ਕੋਲ ਰਾਈਫਲ, ਐਰੋਪਲੇਨ ਵੀ ਹੈ, ਸਾਡੇ ਕੋਲ ਤੋਪਾਂ ਵੀ, ਸਭ ਕੁਝ ਹੈਗਾ। ਹਿੰਦੁਸਤਾਨ ਨੂੰ ਜਾਗਣੇ ਦੀ ਜ਼ਰੂਰਤ ਹੈ। ਉਸ ਏਰੀਏ ਨੂੰ ਅਗਰ ਕਵਰ ਕਰ ਜਾਵੇ ਤਾਂ ਅੱਗੇ ਨੂੰ ਉਗਰਵਾਦ ਨਹੀਂ ਹੋਊਗਾ, ਮੇਰਾ ਇਹ ਮੰਨਣਾ ਹੈ।
ਰਾਣਾ ਜੀ,
ਹਾਂਜੀ, ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੁੰਦੇ, ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈ?
ਪਹਿਲਗਾਮ ਦੇ ਵਿੱਚ ਜਿਹੜੀ ਘਟਨਾ ਹੋਈ ਹੈ ਨਾ ਜੀ, ਇਹਦਾ ਨਿੰਦਾ ਕਰਨ ਵਾਸਤੇ ਸਾਡੇ ਕੋਲ ਕੋਈ ਸ਼ਬਦ ਨਹੀਂ ਹੈ ਕੋਈ। ਹਾਂਜੀ। ਜਿਹੜੀ ਇਹ ਮੰਦਭਾਗੀ ਘਟਨਾ ਹੈਗੀ ਹੈ ਜੀ, ਇਹਦੇ ਤੌਰ ਤੇ ਸਿੱਧੇ ਸਿੱਧਾ ਮੈਂ ਜੇ ਦੇਖਿਆ ਜਾਵਾਂ ਤਾਂ ਸੈਂਟਰ ਸਰਕਾਰ ਜ਼ਿੰਮੇਵਾਰ ਹੈ ਜੀ। ਦੇਸ਼ ਦੇ ਬਜਟ ਦਾ 30% ਪੈਸਾ ਜਿਹੜਾ ਕਸ਼ਮੀਰ 'ਤੇ ਲੱਗ ਰਿਹਾ ਜੀ। ਸਾਡੇ ਦੇਸ਼ ਦੀ 50% ਜਿਹੜੀ ਮਿਲਟਰੀ ਹੈਗੀ ਹੈ, ਆਰਮੀ ਹੈਗੀ ਹੈ, ਉਹ ਕਸ਼ਮੀਰ ਦੇ ਵਿੱਚ ਬੈਠੀ ਹੈ। ਉਹਦੇ ਬਾਅਦ ਵੀ ਇੱਦਾਂ ਦੀ ਘਟਨਾ ਘਟਣੀ, ਮੈਂ ਕਹਿੰਦਾ ਆਪਣੇ ਆਪ ਦੇ ਵਿੱਚ ਬੜੀ ਸ਼ਰਮ ਦੀ ਗੱਲ ਹੈ ਜੀ। ਜਿਹੜੇ ਸੈਲਾਨੀ ਦੇਖੋ ਚੁਣ ਚੁਣ ਕੇ ਉੱਥੇ ਮਾਰਿਆ ਗਿਆ, ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਮਾਰਿਆ ਗਿਆ। ਬੱਚਿਆਂ ਦੇ ਸਾਹਮਣੇ ਉਹਦੇ ਬਾਪ ਨੂੰ ਮਾਰ ਦਿੱਤਾ ਗਿਆ ਜੀ। ਉਹ ਕੁੜੀ ਜਿਹਦਾ ਹਫ਼ਤੇ ਪਹਿਲਾਂ ਵਿਆਹ ਹੋਇਆ ਸੀ, ਉਹਦੇ ਘਰ ਵਾਲੇ ਨੂੰ ਮਾਰ ਦਿੱਤਾ ਗਿਆ। ਦੇਖੋ ਉਹਨਾਂ ਦੇ ਉਸ ਟਾਈਮ ਕੀ ਬੀਤੀ ਹੋਏਗੀ ਜੀ।
ਇੱਥੇ ਤੱਕ ਵੀ ਕੱਪੜੇ ਵੀ ਖੋਲ੍ਹੇ ਗਏ।
ਮੈਂ ਕਹਿੰਦਾ ਜੀ, ਜੋ ਉੱਥੇ ਹਾਲਾਤ ਹੋਏ ਆ ਜੀ, ਉਹ ਮੈਂ ਤੁਹਾਨੂੰ ਦੱਸਦਾ ਕਿ ਉਹ ਸੁਣ ਕੇ ਰੂਹ ਕੰਬ ਗਈ ਜੀ। ਮੈਂ ਨਹੀਂ ਸਮਝਦਾ ਕਿ ਹਿੰਦੁਸਤਾਨ 'ਚ ਕੋਈ ਐਸਾ ਘਰ ਹੋਏਗਾ ਜਿਨ੍ਹਾਂ ਦੇ ਵਿੱਚ ਉਹ ਖਬਰ ਸੁਣ ਕੇ ਉਹ ਪਰਿਵਾਰ ਨਹੀਂ ਰੋਇਆ ਹੋਏਗਾ ਜੀ। ਇਹ ਐਡੀ ਮੰਦਭਾਗੀ ਘਟਨਾ ਕਿ ਜਿਹਦਾ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਾਂਗਾ ਕਿ ਤੁਸੀਂ ਜਿਹੜੇ ਉਹ ਮੁਲਜ਼ਮ ਹੈਗੇ ਆ, ਉਹਨਾਂ ਨੂੰ ਲੋਕਾਂ ਦੇ ਹਵਾਲੇ ਕਰਿਆ ਜਾਵੇ। ਐਦਾਂ ਹੀ ਚੁਰਸਤਿਆਂ 'ਚ ਖੜ੍ਹਾ ਕੇ ਉਹਨਾਂ ਨੂੰ ਪਬਲਿਕ ਦੇ ਹਵਾਲੇ ਕਰਕੇ ਉਹਨਾਂ ਦਾ ਹਸ਼ਰ ਉਹ ਪਬਲਿਕ ਕਰੇ, ਲੋਕ ਉਹਨੂੰ ਆਪਣੇ ਹੱਥੀਂ ਮਾਰਨ, ਇੱਥੇ ਵੱਡੀ ਸਜ਼ਾ ਨਹੀਂ ਉਹਨੂੰ ਕੋਈ ਹੋ ਸਕਦੀ, ਤਾਂ ਕਿ ਆਉਣ ਵਾਲੇ ਨਸਲ ਨੂੰ ਉਹਨਾਂ ਨੂੰ ਪਤਾ ਲੱਗੇ ਕਿ ਕਿਸੇ ਕੁੱਤੇ ਦੇ ਵੀ ਡੰਡਾ ਕਿੱਦਾਂ ਮਾਰੀਦਾ ਹੁੰਦਾ ਜੀ। ਬਹੁਤ ਮਾੜੀ ਗੱਲ ਹੈ ਜੀ, ਅਸੀਂ ਕੜੇ ਸ਼ਬਦਾਂ ਵਿੱਚ ਇਹਦੀ ਨਿੰਦਾ ਕਰਦੇ ਹਾਂ। ਅਸੀਂ ਬਹੁਤ ਮਾੜਾ ਜਿਹੜਾ ਕਾਰ ਹੈ ਉਹਨਾਂ ਨੇ ਕੀਤਾ ਹੈ ਤੇ ਪਾਕਿਸਤਾਨ ਇਹਦੇ ਵਾਸਤੇ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ।
ਕੀ ਕਹੋਗੇ?
ਪਾਕਿਸਤਾਨ ਪਾਕਿਸਤਾਨ!
ਮੁਰਦਾਬਾਦ!
ਰੁਕ ਜਾ ਯਾਰ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਨ੍ਹਾਂ ਨੇ ਇਹਨਾਂ ਨਿਹੱਥੇ ਪਰਿਵਾਰਾਂ ਦੇ ਚਿਰਾਗ ਬੁਝਾਏ ਆ, ਉਹਨਾਂ ਨੂੰ ਸੰਸਾਰ ਭਰ ਦੀਆਂ ਜਿੰਨੀਆਂ ਵੀ ਮਹਾਸ਼ਕਤੀਆਂ, ਜਿਨ੍ਹਾਂ ਵਿੱਚ ਚਾਈਨਾ, ਅਮਰੀਕਾ ਤੇ ਹੋਰ ਕੰਟਰੀ ਹੈ, ਉਹਨਾਂ ਨੂੰ ਸਾਰਿਆਂ ਨੂੰ ਅੱਤਵਾਦ ਵਿਰੁੱਧ ਇਕੱਠੇ ਹੋ ਕੇ ਇਹਨਾਂ ਦਾ ਨਾਮੋ ਨਿਸ਼ਾਨ ਦੁਨੀਆ ਚੋਂ ਮਿਟਾ ਦੇਣਾ ਚਾਹੀਦਾ। ਚਾਹੇ ਕੁਛ ਵੀ ਕਰਨਾ ਪਵੇ, ਇਹਨਾਂ ਨੂੰ ਬਸ ਅੜਾ ਦਿਓ, ਬਸ ਚੱਕ ਦਿਓ। ਜਿੱਥੇ ਵੀ ਜਿਹੜੇ ਜਿਹੜੇ ਬੈਠੇ ਆ ਕੰਟਰੀਆਂ ਦੇ ਵਿੱਚ ਅੱਤਵਾਦੀ, ਸਭ ਦਾ ਸਫਾਇਆ ਕਰ।
ਅੱਜ ਜਿਸ ਤਰ੍ਹਾਂ ਪੁਲਵਾਮਾ ਦੇ ਉਹਨਾਂ ਨੂੰ ਨਸਤੋ ਨਾਬੂਦ ਕੀਤਾ ਗਿਆ ਸੀ, ਲੱਗਦਾ ਹੈ ਕਿ ਉਸੇ ਤਰਜ਼ ਦੇ ਉੱਤੇ ਇੱਕ ਵਾਰ ਫੇਰ ਭਾਰਤ ਨੂੰ ਉਹ ਰੁਖ ਦਿਖਾਉਣਾ ਚਾਹੀਦਾ।
ਭਾਰਤ ਨੂੰ ਤਾਂ ਕਈ ਸਰਜੀਕਲ ਸਟ੍ਰਾਈਕਾਂ ਕਰਨ ਦੀ ਲੋੜ ਹੈ। ਜਿੱਥੇ ਜਿੱਥੇ ਵੀ ਬੈਠੇ ਆ, ਬਸ ਉਹਨਾਂ ਦਾ ਬੀਜ ਨਾਸ ਕਰ ਦੇਵੇ ਤਾਂ ਸੰਸਾਰ ਦੇ ਵਿੱਚ ਸ਼ਾਂਤੀ ਹੋਣੀ।
ਠੀਕ ਹੈ।
ਜੋ ਪਹਿਲਗਾਮ ਦੇ ਵਿੱਚ ਇਹ ਸਾਰਾ ਘਟਨਾ ਵਾਪਰੀ ਹੈ, ਤਾਂ ਇਹ ਘਟਨਾ ਬਹੁਤ ਹੀ ਨਿੰਦਣਯੋਗ ਘਟਨਾ ਹੈ। ਪਾਕਿਸਤਾਨ ਦੇ ਜਿਹੜੇ ਦਰਿੰਦੇ ਆ, ਸਾਡੇ ਦੇਸ਼ ਦੇ ਵਿੱਚ ਆ ਕੇ ਦਹਿਸ਼ਤ ਫੈਲਾ ਰਹੇ ਆ, ਉਹਨਾਂ ਦਰਿੰਦਿਆਂ ਨੂੰ ਪਹਿਲਾਂ ਤਾਂ ਇੰਡੀਆ ਦੀ ਗੌਰਮੈਂਟ ਨੂੰ ਚਾਹੀਦਾ ਵੀ ਉਹ ਦਰਿੰਦਿਆਂ ਨੂੰ ਫਟਾ ਤੋਂ ਫਟਾ ਜਲਦੀ ਤੋਂ ਜਲਦੀ ਗ੍ਰਿਫਤਾਰ ਕਰੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਵੇ ਤੇ ਪਾਕਿਸਤਾਨ ਦੇ ਖਿਲਾਫ ਜੋ ਸਖਤ ਕਾਰਵਾਈ ਬਣਦੀ ਹੈ ਦੇਸ਼ ਨੂੰ ਕਰਨੀ, ਉਹ ਸਖਤ ਕਾਰਵਾਈ ਕਰੇ, ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਘਟਨਾ ਨਾ ਹੋਵੇ, ਕਿਉਂਕਿ ਇੰਨਾ ਮਾਹੌਲ ਉੱਥੇ ਗਰਮਾ ਗਿਆ ਵੀ ਹਰ ਇੱਕ ਸੈਲਾਨੀ, ਕਿਉਂਕਿ ਹੁਣ ਸੀਜ਼ਨ ਸੀਗਾ ਕਸ਼ਮੀਰ ਜਾਣ ਦਾ ਤੇ ਸੈਲਾਨੀ ਜਾਣ ਦਾ, ਕਿਉਂਕਿ ਦੇਸ਼ ਦਾ ਰੈਵਨਿਊ ਵੱਧਦਾ ਹੈ ਉੱਥੋਂ ਕਸ਼ਮੀਰ ਤੋਂ। ਤਾਂ ਮੇਰੇ ਹਿਸਾਬ ਨਾਲ ਵੀ ਇਹ ਇੱਕ ਠੇਸ ਪਹੁੰਚਾਈ ਆ ਭਾਰਤ ਦੇਸ਼ ਨੂੰ ਪਾਕਿਸਤਾਨ ਨੇ। ਜੋ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰੀ ਆ, ਬਹੁਤ ਨਿੰਦਣਯੋਗ ਘਟਨਾ ਹੈ ਤੇ ਇਸ ਤੇ ਕਾਰਵਾਈ ਜਲਦੀ ਤੋਂ ਜਲਦੀ ਸਰਕਾਰ ਨੂੰ ਕਰਨੀ ਚਾਹੀਦੀ।
ਇਸ ਨੂੰ ਲੈ ਕੇ ਜਿਹੜੇ ਉੱਥੇ ਦੇ ਲੋਕਲ ਕਸ਼ਮੀਰੀ ਲੋਕ ਹੈ, ਉਹ ਵੀ ਸੜਕਾਂ ਦੇ ਉੱਤੇ ਉਤਰੇ ਹੈ। ਪਹਿਲੀ ਵਾਰ ਹੋਇਆ ਕਿ ਅੱਤਵਾਦ ਦੇ ਖਿਲਾਫ ਵੱਡੀ ਗਿਣਤੀ ਦੇ ਵਿੱਚ ਉੱਥੇ ਦੇ ਜੋ ਸਥਾਨੀय ਲੋਕ ਹੈ, ਉਹਨਾਂ ਵੱਲੋਂ ਹੁੰਗਾਰਾ ਦਿੱਤਾ ਗਿਆ।
ਮੈਂ ਤੁਹਾਨੂੰ ਇਸ ਗੱਲ ਬਾਰੇ ਦੱਸਦਾ, ਕਿਉਂਕਿ ਟੂਰਿਜ਼ਮ ਜਿਹੜਾ ਕਸ਼ਮੀਰ ਦੇ ਵਿੱਚ ਖੁੱਲ੍ਹ ਚੁੱਕਿਆ ਸੀਗਾ, ਉਹਦੇ ਨਾਲ ਕਸ਼ਮੀਰੀ ਲੋਕ ਹੈ ਜੋ ਹਰ ਇੱਕ ਬਰਾਦਰੀ ਦੇ ਲੋਕ ਆ ਉੱਥੇ, ਮੁਸਲਿਮ ਵੀ ਹੈਗੇ, ਹਿੰਦੂ ਵੀ ਹੈਗੇ ਆ। ਉਹ ਲੋਕਾਂ ਦਾ ਟੂਰਿਜ਼ਮ ਖੁੱਲ੍ਹਣ ਦੇ ਨਾਲ ਘਰ ਗ੍ਰਸਤੀ ਜਿਹੜੀ ਆ ਬਹੁਤ ਵਧੀਆ ਚੱਲਣ ਲੱਗੀ ਸੀਗੀ। ਇਹਦੇ ਨਾਲ ਹੁਣ ਕਿਆ ਹੈ, ਟੂਰਿਜ਼ਮ ਨੂੰ ਠੇਸ ਪੁੱਜੀ ਆ, ਜਿਹਦੇ ਕਾਰਨ ਉੱਥੇ ਲੋਕਾਂ ਦਾ ਡਰ ਦਾ ਮਾਹੌਲ ਬਣਿਆ ਤੇ ਉਹਨਾਂ ਦੇ ਕੰਮਕਾਰ ਦੇ ਉੱਤੇ ਪ੍ਰਭਾਵ ਪਿਆ ਤੇ ਲੋਕਾਂ ਨੂੰ ਸੜਕ ਤੇ ਉਤਰਨਾ ਜਿਹੜਾ ਹੈਗਾ ਇਹ ਬਣਦਾ ਵੀ ਹੈ।
ਠੀਕ।
कुछ नहीं, बस आँख ही नम है इससे। जिनके परिवार उजड़े हैं, मैं उनको आही कहूँगा, परमात्मा इनको ताकत दे, इनको आगे परिवार इनका आगे बढ़े। मैं आही विनती करूँगा परम परमात्मा से।
ਕਸ਼ਮੀਰ ਵਿੱਚ ਇੰਸੀਡੈਂਟ ਹੋਇਆ, ਘਟਨਾ ਵਾਪਰੀ ਹੈ, ਇਹ ਬਹੁਤ ਨਿੰਦਣਯੋਗ ਘਟਨਾ, ਬਹੁਤ ਦਿਲ ਦਹਿਲਾਉਣ ਵਾਲੀ ਘਟਨਾ, ਜਿਹੜੀ ਸਾਡੇ ਮੁਲਕ ਵਿੱਚ ਬੇਗਾਨੇ ਮੁਲਕ ਦੇ ਲੋਕਾਂ ਨੇ ਆ ਕੇ ਸਾਡੇ ਉਹ ਬੱਚੇ, ਉਹ ਬੱਚੀਆਂ ਜਿਨ੍ਹਾਂ ਦੇ ਅਜੇ ਸੁਹਾਗ ਦੀ ਹੱਥੋਂ ਮਹਿੰਦੀ ਵੀ ਨਹੀਂ ਸੀ ਉਤਰੀ ਔਰ ਉਹ ਸੁਹਾਗ ਵਾਲਾ ਜਿਹੜਾ ਲਾਲ ਰੰਗ ਦਾ ਚੂੜਾ ਉਹ ਵੀ ਅਜੇ ਫਿੱਕਾ ਨਹੀਂ ਸੀ ਪਿਆ, ਉਹਨਾਂ ਦੇ ਸਾਹਮਣੇ ਉਹਨਾਂ ਦੇ ਜਿਹੜੇ ਹਮਸਫਰ ਹੈ, ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ ਉਹਨਾਂ ਦੇ ਸਾਹਮਣੇ। ਸੋ ਇਸ ਤੋਂ ਵੱਧ ਨਿੰਦਣਯੋਗ ਮੈਂ ਤਾਂ ਕਹਿੰਦਾ ਨਹੀਂ ਕੋਈ ਗੱਲ ਹੋਵੇ, ਕੋਈ ਘਟਨਾ ਇਸ ਤਰ੍ਹਾਂ ਦੀ ਵਾਪਰੇ। ਪਰ ਮੈਂ ਇੱਕ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਬੇਨਤੀ ਕਰਦਾ ਕਿ ਜਿਹੜੀ ਤੁਸੀਂ 56 ਇੰਚ ਦੀ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਸੀਗੇ, ਜਾਂ ਤਾਂ ਉਹਨੂੰ ਵਰਤ ਕੇ ਦਿਖਾ ਦੇ, ਨਹੀਂ ਆਪਣਾ ਅਸਤੀਫਾ ਦੇ ਕੇ ਘਰ ਬੈਠ ਜੇ, ਤਾਂ ਕਿ ਸਾਡੇ ਜਿਹੜੀ ਮੁਲਕ ਦੀ ਰਾਖੀ ਹੈ ਉਹ ਕੋਈ ਉਹ ਬੰਦਾ ਕਰ ਸਕੇ। ਦੇਖੋ, ਸਾਡੇ ਜਵਾਨ ਹੈ ਡੇਲੀ ਬਾਰਡਰਾਂ ਤੇ ਸ਼ਹੀਦ ਹੋ ਰਹੇ ਹੈ, ਲੇਕਿਨ ਉਹਦੇ ਕੰਨ ਤੇ ਜੂੰ ਨਹੀਂ ਸਰਕਦੀ, ਉਹਨੂੰ ਕੋਈ ਫਰਕ ਨਹੀਂ ਪੈ ਰਿਹਾ। ਉਹਨੂੰ ਤਾਂ ਆਪਣੀ ਸਰਕਾਰ ਚਾਹੀਦੀ, ਆਪਣਾ ਰਾਜ ਚਾਹੀਦਾ।
ਉਹਨਾਂ ਵੱਲੋਂ ਕਈ ਕਰੜੇ ਫੈਸਲੇ ਲਏ ਗਏ ਆ। 60-60 ਸਾਲ ਦੇ ਪੁਰਾਣੇ ਸਮਝੌਤੇ, ਸ਼ਿਮਲਾ ਸਮਝੌਤਾ ਜੋ ਬਹੁਤ ਵੱਡਾ ਸਮਝੌਤਾ ਸੀ ਤੇ ਆਹ ਹੁਣ ਸਿੰਧੂ ਨਦੀ ਵਾਲਾ ਪਾਣੀ ਵਾਲਾ ਸਮਝੌਤਾ ਸੀ, ਉਹ ਵੀ ਰੱਦ ਕੀਤਾ ਗਿਆ। ਹੋਰ ਕਈ ਫੈਸਲੇ ਲਏ ਗਏ ਆ।
ਦੇਖੋ, ਇਹਨਾਂ ਫੈਸਲਿਆਂ ਨਾਲ ਗੱਲ ਨਹੀਂ ਬਣਨੀ। ਇਹ ਤਾਂ ਸਿਰਫ ਇੱਕ ਲੋਕ ਦਿਖਾਵਾ ਹੈ। ਆਪਣੇ ਮੁਲਕ ਦੇ ਵਸਿੰਦਿਆਂ ਨੂੰ ਸਿਰਫ ਇੱਕ ਦਿਖਾਵਾ ਕਰਕੇ ਦਿਖਾ ਰਿਹਾ ਕਿ ਮੈਂ ਆਪਣੇ ਮੁਲਕ ਲਈ ਕੁਝ ਕਰ ਰਿਹਾ, ਲੇਕਿਨ ਇਹ ਸਿਰਫ ਇੱਕ ਬਹਾਨਾ, ਸਟੰਟਬਾਜ਼ੀ ਹੈ। ਕਰਨਾ ਤਾਂ ਆਰ ਪਾਰ ਦੀ ਲੜਾਈ ਲੈ ਕੇ ਕਰੇ। ਜਿਸ ਸਾਡੇ ਵਿਰੋਧੀ ਮੁਲਕ ਨੇ, ਸਾਡਾ ਰਵਾਇਤੀ ਦੁਸ਼ਮਣ ਹੈ ਜਿਹੜਾ, ਉਹਨੇ ਆਪਣੇ ਬੰਦੇ, ਆਪਣੇ ਅੱਤਵਾਦੀ ਭੇਜ ਕੇ ਸਾਡੇ ਮੁਲਕ ਵਿੱਚ ਸ਼ਾਂਤੀ ਫੈਲਾਉਣ ਦੀ ਕੋਸ਼ਿਸ਼ ਕਰੀ ਹੈ। ਸੋ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਇੱਥੋਂ ਕੱਢੇ, ਉਹਨਾਂ ਨੂੰ ਗੋਲੀ ਮਾਰੇ, ਜੋ ਮਰਜ਼ੀ ਕਰੇ, ਉਹਨਾਂ ਦਾ ਮੁਕਾਬਲਾ ਕਰੇ।